ਇਹ ਜੋ ਐਤਵਾਰ ਦੇ ਦਿਨ ਸਮਰਾਲਾ ਚੌਂਕ ਦੇ ਵਿੱਚ ਲੜਾਈ ਹੋਈ ਸੀ, ਉਸ ਦੇ ਆਧਾਰ ਤੇ ਜੋ FIR register ਕੀਤੀ ਗਈ ਸੀ, ਉਸ ਦੇ ਵਿੱਚੋਂ 5 ਦੋਸ਼ੀ ਆਲਰੇਡੀ ਅਸੀਂ 24 ਘੰਟੇ ਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਸੀ। ਇਸ ਤੋਂ ਇਲਾਵਾ ਬਾਕੀ ਜਿਹੜੇ ਰਹਿੰਦੇ ਦੋਸ਼ੀ ਸੀ, ਉਹਨਾਂ ਦੇ ਵਿੱਚੋਂ ਉਹਨਾਂ ਦੀ ਪਹਿਚਾਣ ਕਰਕੇ 5 ਦੋਸ਼ੀਆਂ ਨੂੰ ਅੱਜ ਹੋਰ ਅਸੀਂ ਸਮੇਤ ਹਥਿਆਰਾਂ ਦੇ ਗ੍ਰਿਫਤਾਰ ਕੀਤਾ ਗਿਆ।
ਲੇਕਿਨ ਉਹ ਬਲੀਨੋ ਗੱਡੀ ਸਰ ਹੱਥ ਲੱਗ ਗਈ ਹੈ, ਜਿਹੜੀ ਬਲੀਨੋ ਗੱਡੀ ਤੇ ਵਾਰ ਕਰਨ ਆਏ ਸੀਗੇ?
ਵਾਰਦਾਤ ਦੇ ਵਿੱਚ ਵਰਤੀ ਗਈ ਬਲੀਨੋ ਕਾਰ ਨੂੰ ਅਸੀਂ ਬਰਾਮਦ ਕਰ ਲਿਆ ਗਿਆ।
ਜੀ, ਲੇਕਿਨ ਸਰ ਇਹ
ਸਰ, ਕਿਹੜੀ ਜਗ੍ਹਾ ਤੋਂ ਕਾਬੂ, ਕਿਹੜੀ ਜਗ੍ਹਾ ਤੋਂ? ਚੰਡੀਗੜ੍ਹ ਰੋਡ। ਗੱਡੀ ਕਿਹੜੀ ਜਗ੍ਹਾ ਤੋਂ ਬਰਾਮਦ ਕੀਤੀ?
ਬਲੀਨੋ
ਹੈਂ? ਚੰਡੀਗੜ੍ਹ ਤੋਂ ਬਰਾਮਦ ਕੀਤਾ ਗਿਆ, ਚੰਡੀਗੜ੍ਹ ਰੋਡ ਤੋਂ, ਸੌਰੀ, ਚੰਡੀਗੜ੍ਹ ਰੋਡ ਤੋਂ ਬਰਾਮਦ ਕੀਤਾ ਗਿਆ।
ਉਹ ਯਾਰ 1 2 1 ਕਰ ਕਰ ਕੀ ਕਰ ਰਿਹਾ, ਉਧਰੋਂ ਉਧਰ ਕਿਉਂ? ਲੇਕਿਨ ਸਰ ਚੰਡੀਗੜ੍ਹ ਤੋਂ ਬਰਾਮਦ ਕੀਤੇ ਨੇ ਇਹਨਾਂ ਦਾ, ਚੰਡੀਗੜ੍ਹ ਰੋਡ ਤੋਂ।
ਚੰਡੀਗੜ੍ਹ ਰੋਡ ਤੋਂ, ਚੰਡੀਗੜ੍ਹ ਰੋਡ।
ਉਹਨਾਂ ਦਾ ਮੇਨ ਮੋਟਿਵ ਕੀ ਸੀ? ਸਿਰਫ ਉੱਥੇ ਟਾਈਮਿੰਗ ਨੂੰ ਲੈ ਕੇ ਸੀਗਾ ਕਿ ਹੋਰ ਕੋਈ ਗੱਲ ਵੀ ਸੀਗੀ?
ਜੋ ਫਿਲਹਾਲ ਦੀ ਤਫਤੀਸ਼ 'ਚ ਸਾਡੇ ਸਾਹਮਣੇ ਤੱਥ ਆਏ ਨੇ, ਇਸ ਦੇ ਬਿਹਾਫ 'ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਜੋ ਇੱਥੇ ਬੱਸਾਂ ਖੜ੍ਹਦੀਆਂ ਨੇ ਅੱਡਿਆਂ ਦੇ ਵਿੱਚ, ਇਹਨਾਂ ਦੀ ਇਹ ਉਗਰਾਹੀ ਕਰਨ ਵਾਲੇ ਗਰੁੱਪ ਨੇ ਦੋ।
ਜੀ ਜੀ
ਇਹ ਆਪਸ ਦੇ ਵਿੱਚ ਲੜਾਈ ਝਗੜਾ ਇਸ ਲਈ ਕਰਦੇ ਸੀ ਵੀ ਇਸ ਵਾਰ ਅਸੀਂ ਇਹਨਾਂ ਦੀ ਉਗਰਾਹੀ ਕਰਾਂਗੇ।
ਹੂੰ
ਮਤਲਬ ਇੱਕ ਦੂਜੇ ਨਾਲ ਇਸ ਕਰਕੇ ਇਹਨਾਂ ਦੇ ਕਲੈਸ਼ਿਸ ਹੁੰਦੇ ਸੀ ਕਿ ਉਗਰਾਹੀ ਇਹਨਾਂ ਨੇ ਆਪ ਕਰਨੀ ਹੈ।
ਲੇਕਿਨ ਪਹਿਲੇ ਸਮਾਂ ਬਣਿਆ,
ਸਰ, ਜਿਹੜੀ ਉਗਰਾਹੀ ਕਰਦੇ ਸੀ ਜਿਹੜੇ ਬੱਸਾਂ ਵਾਲੇ ਹੈਗੇ ਨੇ, ਜਿੱਦਾਂ ਵੱਡੀਆਂ ਕੰਪਨੀਆਂ ਵਾਲੇ, ਉਹ ਇਹਨਾਂ ਨੂੰ ਆਥੋਰਾਈਜ਼ ਕਰਦੇ ਆ ਕਿ ਤੁਸੀਂ ਉਗਰਾਹੀ ਕਰੋ ਜਾਂ ਆਪਣੇ ਬਲਬੂਤੇ ਤੇ?
ਨਹੀਂ, ਉਹ ਇਹਨਾਂ ਨੂੰ ਆਥੋਰਾਈਜ਼ ਨਹੀਂ ਕਰਦੇ। ਇਹ ਲੋਕਲ ਲੈਵਲ 'ਤੇ ਇੱਕ ਅੱਡਾ ਇੰਚਾਰਜ ਲੱਗੇ ਹੋਏ ਹੁੰਦੇ ਆ ਆਪਣੇ। ਇਹਨਾਂ ਦੇ ਜੋ ਬੱਸਾਂ ਦੇ ਕੰਡਕਟਰ ਹੁੰਦੇ ਆ, ਡਰਾਈਵਰ ਹੁੰਦੇ ਆ, ਉਹ ਇਹਨਾਂ ਨੂੰ ਅੱਡਾ ਇੰਚਾਰਜ ਲਗਾ ਦਿੰਦੇ ਆ ਹਰ ਇੱਕ ਅੱਡੇ ਦਾ, ਅਤੇ ਉਸ ਅੱਡੇ 'ਤੇ ਇਹ ਹਰੇਕ ਬੱਸ ਦੇ ਉਹਨਾਂ ਦੇ ਪੈਸੇ ਇਹਨਾਂ ਨੂੰ ਮਿਲਦੇ ਰਹਿੰਦੇ ਆ।
ਮਤਲਬ ਅਵੈਧ ਵਸੂਲੀ ਨਾਮ ਦਿੱਤਾ ਜਾ ਸਕਦਾ ਇਹਨੂੰ?
ਬਾਕੀ ਇਹ ਤਾਂ ਤਫਤੀਸ਼ ਦਾ ਪਾਰਟ ਹੈਗਾ, ਇਹਨੂੰ ਹਰੇਕ ਐਂਗਲ ਨੂੰ ਤਫਤੀਸ਼ ਦੇ ਨੂੰ ਵੈਰੀਫਾਈ ਕਰਕੇ ਅਸੀਂ ਤੁਹਾਨੂੰ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ।
ਸਰ, ਹੋਰ ਕਿੰਨੇ ਵਿਅਕਤੀ
ਲੇਕਿਨ ਸਰ
ਤੇ ਸਰ, ਇਹਨਾਂ ਦੇ ਕਿਹੜੇ ਕਿਹੜੇ ਅੱਡੇ ਤੇ ਸੀਗਾ?
ਬਰਾਮਦ?
ਜਲੰਧਰ ਬਾਈਪਾਸ ਵਾਲਾ ਤੇ ਸਮਰਾਲਾ ਚੌਂਕ ਵਾਲਾ,
ਸੌਰੀ,
ਦੋ
ਕਿਹੜੇ ਕਿਹੜੇ ਅੱਡਿਆਂ ਤੇ ਇਹਨਾਂ ਦੇ? ਜਿੱਦਾਂ ਜਲੰਧਰ ਬਾਈਪਾਸ ਅੱਡਾ ਹੈਗਾ, ਉੱਤੇ ਵੀ ਇਹਨਾਂ ਦੇ ਹੀ ਸੀਗੇ?
ਹਾਂਜੀ, ਪ੍ਰਤਾਪ ਚੌਂਕ ਸਾਰੀ
ਇਹ ਲੁਧਿਆਣੇ ਦੇ ਵਿੱਚ ਕਈ ਅੱਡੇ ਹੈਗੇ ਆ ਜਿੱਥੇ ਇਹ ਕੰਮ ਕਰਦੇ ਸੀ।
ਲੇਕਿਨ ਸਰ ਇਹਦੇ ਵਿੱਚ ਮੇਨ ਦੇਖਣ ਨੂੰ ਗੱਲ ਮਿਲਦੀ ਸੀਗੀ ਕਿ ਸਮਰਾਲਾ ਚੌਂਕ ਤੋਂ ਪਹਿਲੇ ਵੀ ਇਹਨਾਂ ਦੀ ਲੜਾਈ ਜਿਹੜੀ ਹੋਈ ਸੀਗੀ ਬਸਤੀ ਉਦੇਵਾਲ 3 ਮਹੀਨਾ ਪਹਿਲਾਂ, ਉਹ ਕੀ ਮਾਮਲਾ ਨਿਕਲ ਕੇ ਆਇਆ ਉਹਦੇ ਵਿੱਚ? ਉਹ ਲੜਾਈ ਨੂੰ ਵਿੱਚ ਮੇਨ ਮੋਟਿਵ ਰੱਖਿਆ ਗਿਆ ਸੀਗਾ ਕਿ ਦੂਜੀ ਲੜਾਈ ਨੂੰ ਮੋਟਿਵ ਰੱਖਿਆ ਗਿਆ?
ਜੋ ਤਫਤੀਸ਼ 'ਚ ਫਿਲਹਾਲ ਦੀ ਘੜੀ 'ਚ ਤੱਥ ਸਾਹਮਣੇ ਆਏ ਨੇ, ਉਹ ਇਹ ਹੈਗਾ ਵੀ ਜੋ ਇਹਦੀ ਪਹਿਲਾਂ ਜਿਹੜੀ ਇਹਨਾਂ ਦੀ ਲੜਾਈ ਹੋਈ ਸੀ, ਉਹ ਵੀ ਬੱਸਾਂ ਦੀ ਉਗਰਾਹੀ ਨੂੰ ਲੈ ਕੇ ਹੀ ਹੋਈ ਸੀ, ਤੇ ਉਸ ਦੇ ਆਧਾਰ 'ਤੇ ਇਹ ਹੁਣ ਫੇਰ ਦੁਬਾਰਾ ਇੱਕ ਬੱਸਾਂ ਦੀ ਉਗਰਾਹੀ ਨੂੰ ਲੈ ਕੇ ਹੀ ਦੁਬਾਰਾ ਇਹਨਾਂ ਦੀ ਝੜਪ ਹੋਈ ਹੈ।
ਜੀ, ਕੁੱਲ ਦੋਸ਼ੀ 40 ਨੇ ਸਰ, ਲੇਕਿਨ 40 ਦੇ ਵਿੱਚੋਂ ਹਜੇ 10 ਫੜੇ ਗਏ ਨੇ, 10 ਕੇ ਜਾਂ 12 15 ਫੜੇ ਗਏ ਹੋਣਗੇ, ਲੇਕਿਨ ਬਾਕੀ ਦੋਸ਼ੀ ਹਜੇ ਸਰ?
ਜੀ, ਜੋ ਇਸ ਮੁਕੱਦਮੇ ਦੇ ਵਿੱਚ ਬਾਕੀ ਦੋਸ਼ੀ ਨੇ, ਉਹਨਾਂ ਦੀ ਵੀ ਜਲਦ ਤੋਂ ਜਲਦ ਅਸੀਂ ਕਾਫੀ ਸਾਡੇ ਕੋਲੇ ਨਾਮਜ਼ਦ ਹੋ ਵੀ ਚੁੱਕੇ ਆ, ਭਾਲ ਆਪਣਾ ਆ ਵੀ ਗਏ ਆ ਸਾਹਮਣੇ ਨਾਮ, ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਤੇ ਸਰ, ਜਿਹੜਾ ਫੱਟੜ ਹੋਇਆ ਸੀਗਾ ਸੰਨੀ, ਉਹਨੂੰ ਮਿਲ ਗਈ ਹਸਪਤਾਲ ਸੂਚੀ ਉਹਦੀ
ਲੇਕਿਨ ਇਹਨਾਂ
ਉਹ ਫਿਲਹਾਲ ਆਪਣੇ CMC hospital admit ਹੈਗਾ, ਜੇਰੇ ਇਲਾਜ।
ਪਾਤੀ ਰੈਸਟ
ਲੇਕਿਨ ਉਹਨਾਂ ਦੇ ਵੀ ਸਰ ਦੋਨੋਂ ਪਾਰਟੀ ਦੇ ਕ੍ਰੋਸ ਮੁਕੱਦਮਾ ਦਰਜ ਹੋਇਆ ਵਾ।
ਜੀ ਬਿਲਕੁਲ, ਕ੍ਰਾਸ ਮੁਕੱਦਮਾ ਦਰਜ ਹੋਇਆ।
ਨਹੀਂ, ਪੁਲਿਸ ਵੱਲੋਂ ਹੀ ਹੋਇਆ ਨਾ ਪਰਚਾ?
ਦੋਨਾਂ ਪਾਰਟੀ।
ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਇਹ ਹਜੇ ਤਫਤੀਸ਼ ਦਾ ਪਾਰਟ ਹੈਗਾ, ਵੈਰੀਫਾਈ ਕਰ ਰਹੇ ਹਾਂ।
ਲੇਕਿਨ ਸਰ, ਜਦੋਂ ਇਹ ਵਾਰਦਾਤ ਕਰਦੇ ਸੀ, ਆਖਿਰ ਕਿੱਥੇ ਚਲੇ ਜਾਂਦੇ ਸੀ, ਕਿੱਥੇ ਜਾ ਕੇ ਛੁਪੇ ਸੀਗੇ ਇਹ ਵਾਰਦਾਤ ਕਰਨ ਤੋਂ ਬਾਅਦ?
ਦੇਖੋ, ਜਿਹੜੇ ਇਹ ਮਾੜੇ ਅਨਸਰ ਹੁੰਦੇ ਆ ਸਮਾਜ ਦੇ ਵਿੱਚ, ਵਾਰਦਾਤ ਕਰਕੇ ਇਹ ਆਪਣੇ ਆਪਣੇ ਟਿਕਾਣਿਆਂ ਤੇ ਲੁਕ ਜਾਂਦੇ ਆ ਤੇ ਉਹ ਅਸੀਂ ਸਾਰੀਆਂ ਟਿਕਾਣਿਆਂ ਨੂੰ ਇਹਨਾਂ ਦੇ ਨੂੰ ਆਇਡੈਂਟੀਫਾਈ ਕਰਕੇ ਅਸੀਂ ਸਾਡੀਆਂ ਵੱਖ-ਵੱਖ ਪੁਲਿਸ ਟੀਮਾਂ ਲੱਗੀਆਂ ਹੋਈਆਂ ਸੀ ਤੇ ਅੱਗੇ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਤੇ ਵੀ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਰਹੇ ਹਾਂ।
ਕਿਸ ਅਫੈਂਸ ਦੇ ਤਹਿਤ ਮੁਕੱਦਮੇ ਦਰਜ ਹੋਏ ਨੇ ਸਰ?
ਸੌਰੀ?
ਕਿਸ ਅਫੈਂਸ ਦੇ ਤਹਿਤ ਮੁਕੱਦਮੇ ਦਰਜ ਹੋਏ ਨੇ?
ਇਹ FIR 307, 323, 148, 49 ਦੇ ਤਹਿਤ FIR register ਹੋਈ।
ਸਰ, ਜਿਹੜੇ ਅਵੈਧ ਅੱਡੇ ਉਹ ਵੀ ਬੰਦ ਕੀਤੇ?
ਬਿਲਕੁਲ ਜੀ, ਅਵੈਧ ਅੱਡੇ ਜਿਹੜੇ ਹੋਰ ਵੀ ਚੱਲਦੇ ਹੈਗੇ ਆ, ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ।
ਔਰ ਕਿੰਨੀ ਦੇਰ ਤੱਕ?
ਇਨੀਸ਼ੀਅਲੀ ਤਾਂ ਜਿਹੜੇ ਆਪਾਂ ਨੂੰ ਤੁਹਾਡੇ ਸਾਹਮਣੇ ਹੀ ਹੈਗੇ ਆ ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਤੁਸੀਂ ਦੇਖੋਗੇ ਵੀ ਕੋਈ ਵੀ ਐਦਾਂ ਦੇ ਮਾੜੇ ਅਨਸਰਾਂ ਨੂੰ ਸਮਾਜ ਦੇ ਵਿੱਚ ਇਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਜਾਣਗੇ।
ਜਿਹੜੇ ਹੋਰ ਬਹੁਤ ਸਾਰੇ ਇਦਾਂ ਦੇ ਲੜਕੇ ਨੇ, ਇਦਾਂ ਦੇ ਵੱਡੇ ਵੱਡੇ ਹਥਿਆਰ ਲੈ ਕੇ ਮਹੱਲਿਆਂ 'ਚ, ਰੋਡਾਂ 'ਤੇ ਵਾਰਦਾਤਾਂ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮਾਨਯੋਗ CP ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਜੋ ਲੁਧਿਆਣਾ ਸ਼ਹਿਰ ਦੇ ਵਿੱਚ ਮਾੜੇ ਅਨਸਰ ਹੈਗੇ ਆ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ। ਉਹਨਾਂ ਨੂੰ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊਗਾ।
ਕਈ ਵਾਰ ਦੇਖਿਆ ਜਾਂਦਾ ਬਹੁਤ ਘੱਟ ਛੋਟੀ ਉਮਰ ਦੇ ਹੁੰਦੇ ਆ।